ਆਓ ਸਭ ਤੋਂ ਪਹਿਲਾਂ ਸਾਰੇ ਸਤਿਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉਹਨਾਂ ਦਾ ਪ੍ਰਥਮ ਪਾਵਨ ਪਵਿੱਤਰ ਸ਼ਲੋਕ ਉਚਾਰਨ ਕਰੀਏ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੀ ਜਿਹੜੀ ਬਾਣੀ ਹੈ, ਐਸੀ ਮਹਾਨ ਬਖਸ਼ਿਸ਼ ਰਹਿਮਤ ਕਰਦੀ ਹੈ ਕਿ ਇਨਸਾਨ ਜੀਵਨ ਦੇ ਵਿੱਚ ਹਰ ਇੱਕ ਚੀਜ਼ ਬਾਰੇ ਸਮਝ ਰੱਖਦਾ ਹੈ। ਜਿਹੜਾ ਬੰਦਾ ਹੈ ਹਰ ਇੱਕ ਚੀਜ਼ ਬਾਰੇ ਸਮਝ ਰੱਖਦਾ ਹੈ ਕਿ ਇਸ ਚੀਜ਼ ਦਾ ਮੁਨਾਫਾ ਹੈ, ਇਸ ਚੀਜ਼ ਦਾ ਨੁਕਸਾਨ ਹੈ। ਜੇ ਮੈਂ ਇਹ ਕਾਰਜ ਕਰ ਰਿਹਾ, ਕਿਤੇ ਆਹ ਕਾਰਜ ਮੇਰਾ ਵਿਅਰਥ ਨਾ ਜਾਵੇ। ਪਰ ਸੋਚਣ ਵਾਲੀ ਗੱਲ ਹੈ ਕਿ ਜਿਹੜਾ ਕਾਰਜ ਪਰਮਾਤਮਾ ਨੇ ਦਿੱਤਾ ਔਰ ਜੋ ਸਭ ਤੋਂ ਜ਼ਿਆਦਾ ਅਨਮੋਲ ਚੀਜ਼ ਹੈ, ਬੰਦਾ ਉਸ ਚੀਜ਼ ਬਾਰੇ ਕਦੇ ਖਿਆਲ ਨਹੀਂ ਕਰਦਾ। ਜਿਸ ਤਰ੍ਹਾਂ ਬਾਬਾ ਫਰੀਦ ਜੀ ਕਹਿੰਦੇ ਆ ਕਿ ਬੰਦਾ ਇੰਨਾ ਸਿਆਣਾ ਹੈ, ਕੱਪੜੇ ਦੀ ਦੁਕਾਨ 'ਤੇ ਵੀ ਜਾਵੇ ਤੇ ਕੱਪੜਾ ਲੈਣ ਲੱਗਿਆਂ ਵੀ 10 ਵਾਰੀ ਪੁੱਛਦਾ ਵੀ ਕੱਪੜਾ ਛਿੱਜਦਾ ਤੇ ਨਹੀਂ। ਤੇ ਬਾਬਾ ਫਰੀਦ ਜੀ ਕਹਿੰਦੇ ਵੀ ਕੱਪੜੇ ਬਾਰੇ ਤੂੰ ਪੁੱਛਦਾ ਕਿ ਕੱਪੜਾ ਛਿੱਜਦਾ ਤੇ ਨਹੀਂ, ਪਤਾ ਹੈ ਵੀ ਇੱਕ ਦਿਨ ਕੱਪੜਾ ਤੇ ਛਿੱਜੇਗਾ, ਪਰ ਫਿਰ ਵੀ ਕੱਪੜੇ ਦਾ ਫਿਕਰ ਹੈ। ਪਰ ਆਹ ਸਰੀਰ ਰੂਪੀ ਕੱਪੜਾ ਜਿਹੜਾ ਮਿਲਿਆ, ਇਹਦੇ ਬਾਰੇ ਗਿਆਨ ਕੋਈ ਨਹੀਂ ਵੀ ਇਹਨੇ ਵੀ ਇੱਕ ਦਿਨ ਛਿੱਜਣਾ, ਇਹਨੇ ਵੀ ਇੱਕ ਦਿਨ ਖਤਮ ਹੋਣਾ। ਫਰੀਦਾ ਖਿੰਥੜ ਮੇਖਾ ਅਗਲੀਆਂ, ਜਿੰਦ ਨਾ ਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਬੰਦੇ ਨੂੰ ਹਰ ਇੱਕ ਚੀਜ਼ ਬਾਰੇ ਸਮਝ ਹੈ, ਪਰ ਇੱਕ ਗੱਲ ਬੰਦਾ ਭੁੱਲ ਜਾਂਦਾ ਕਿ ਇਹ ਜਨਮ ਸਦਾ ਨਹੀਂ ਰਹਿਣਾ, ਇਹ ਜੀਵਨ ਸਦਾ ਨਹੀਂ ਰਹਿਣਾ, ਇਹ ਇੱਕ ਦਿਨ ਖਤਮ ਹੋਵੇਗਾ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਤਾਈਓ ਬਚਨ ਕਰਦੇ ਆ ਕਿ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਬੰਦਿਆ, ਆ ਜਨਮ ਮਿਲਿਆ ਕਾਹਦੇ ਵਾਸਤੇ? ਗੋਬਿੰਦ ਦੇ ਗੁਣ ਗਾਉਣ ਵਾਸਤੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਗੁਣ ਗੋਬਿੰਦ ਦੇ ਗਾਉਣੇ ਆ, ਪਰ ਤੂੰ ਗੋਬਿੰਦ ਦੇ ਗੁਣ ਛੱਡ ਕੇ ਸੰਸਾਰ ਦੇ ਗੁਣ ਗਾ ਰਿਹਾ। ਤੇ ਚੇਤੇ ਰੱਖ, ਜੇ ਤੂੰ ਦੁਨੀਆ ਦੇ ਗੁਣ ਗਾਉਂਦਾ ਰਿਹਾ, ਸੰਸਾਰ ਦੇ ਗੁਣ ਗਾਉਂਦਾ ਰਿਹਾ, ਗੋਬਿੰਦ ਦੇ ਗੁਣ ਛੱਡ ਦਿੱਤੇ, ਤੇ ਫਿਰ ਜਿਹੜਾ ਜਨਮ ਮਿਲਿਆ ਇਹ ਵਿਅਰਥ ਚਲਿਆ ਜਾਵੇਗਾ। ਆਪਾਂ ਤੇ ਕਦੇ ਧਿਆਨ ਹੀ ਨਹੀਂ ਦਿੰਦੇ ਕਿ ਜਨਮ ਵਿਅਰਥ ਜਾ ਰਿਹਾ। ਸਾਨੂੰ ਸਮਝ ਨਹੀਂ ਨਾ, ਜੋ ਬੰਦਾ ਇੱਕ ਨਸ਼ੇ ਦੇ ਵਿੱਚ ਹੁੰਦਾ ਹੈ, ਉਹ ਬੰਦੇ ਨੂੰ ਸਮਝ ਨਹੀਂ ਹੁੰਦੀ ਕਿ ਟੋਏ ਵਿੱਚ ਡਿੱਗਦਾ, ਨਾਲੇ ਵਿੱਚ ਡਿੱਗਦਾ ਕਿ ਗੰਦੇ ਪਾਣੀ ਵਿੱਚ ਡਿੱਗਦਾ।
ਬਸ ਇਸੇ ਤਰ੍ਹਾਂ ਜਿਨ੍ਹਾਂ ਨੂੰ ਇੱਕ ਮਾਇਆ ਦਾ, ਵਿਕਾਰਾਂ ਦਾ ਨਸ਼ਾ ਚੜ੍ਹਿਆ, ਉਹਨਾਂ ਨੂੰ ਸਮਝ ਹੀ ਨਹੀਂ ਪੈ ਰਹੀ ਕਿ ਆਪਾਂ ਵੀ ਡਿੱਗਦੇ ਪਏ ਹਾਂ, ਪਰ ਸਾਨੂੰ ਜਾਗਣਾ ਪੈਣਾ ਤੇ ਗੁਰਬਾਣੀ ਸਾਨੂੰ ਜਗਾਉਂਦੀ ਹੈ। ਹੁਣ ਗੁਰਬਾਣੀ ਤਾਂਹੀਓ ਪੁੱਛ ਰਹੀ ਹੈ ਕਿ ਗੁਣ ਗੋਬਿੰਦ ਗਾਇਓ ਨਹੀਂ, ਪਰਮਾਤਮਾ ਦੇ ਗੁਣ ਨਹੀਂ ਗਾ ਰਿਹਾ, ਸਿਮਰਨ ਨਹੀਂ ਕਰ ਰਿਹਾ, ਭਜਨ ਨਹੀਂ ਕਰ ਰਿਹਾ, ਜਨਮ ਅਕਾਰਤ ਕੀਨ, ਜਨਮ ਵਿਅਰਥ ਜਾ ਰਿਹਾ। ਸਤਿਗੁਰੂ ਕਹਿੰਦੇ ਨੇ ਇਸ ਕਰਕੇ ਜਨਮ ਸਫਲ ਕਰਨ ਵਾਸਤੇ ਇੱਕ ਕੰਮ ਕਰ। ਸਤਿਗੁਰੂ ਨੂੰ ਪੁੱਛਿਆ, ਮਹਾਰਾਜ ਜਨਮ ਸਫਲ ਵਾਸਤੇ ਕੀ ਕਾਰਜ ਕਰੀਏ? ਤੇ ਮਹਾਰਾਜ ਕਹਿੰਦੇ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਆਪਣੇ ਮਨ ਨੂੰ ਸੰਬੋਧਨ ਕਰਦੇ। ਦੇਖੋ ਦੁਨੀਆ ਦਾ ਸੁਭਾਅ ਹੈ, ਬੰਦਾ ਚਾਰ ਕਿਤਾਬਾਂ ਕਿਉਂ ਪੜ੍ਹਦਾ? ਦੂਜੇ ਨੂੰ ਸੁਣਾਉਣ ਵਾਸਤੇ। ਬੰਦਾ ਕੋਈ ਚੀਜ਼ ਕਿਉਂ ਸਿੱਖਦਾ? ਦੂਜੇ ਨੂੰ ਸੁਣਾਉਣ ਵਾਸਤੇ। ਜੇ ਕੋਈ ਸੰਗੀਤ ਸਿੱਖਦਾ ਉਹ ਵੀ ਦੂਜੇ ਨੂੰ ਸੁਣਾਉਣ ਵਾਸਤੇ, ਕੋਈ ਬੋਲਣਾ ਸਿੱਖਦਾ ਦੂਜੇ ਨੂੰ ਸੁਣਾਉਣ ਵਾਸਤੇ। ਪਰ ਦੇਖੋ ਮਹਾਨ ਆਤਮਾਵਾਂ, ਮਹਾਨ ਪਰਉਪਕਾਰੀ ਰੂਹਾਂ ਕਦੇ ਵੀ ਦੂਸਰੇ ਨੂੰ ਸੁਣਾਉਣ ਤੋਂ ਪਹਿਲਾਂ ਆਪਣੇ ਆਪ ਨੂੰ ਸੁਣਾਉਂਦੀਆਂ, ਆਪਣੇ ਆਪ ਨੂੰ ਸੰਬੋਧਨ ਹੁੰਦੀਆਂ। ਦੂਸਰੇ ਨੂੰ ਉਪਦੇਸ਼ ਬਾਅਦ ਵਿੱਚ ਹੈ, ਪਹਿਲਾਂ ਖੁਦ ਨੂੰ ਉਪਦੇਸ਼ ਹੈ। ਪਹਿਲਾਂ ਖੁਦ ਨੂੰ ਉਸ ਰਾਹ ਦੇ ਉੱਤੇ ਤੋਰਦੇ ਆ, ਫਿਰ ਦੂਸਰਿਆਂ ਨੂੰ ਰਾਹ ਤੇ ਤੋਰਨ ਲਈ ਪ੍ਰੇਰਦੇ ਆ। ਇਹ ਫਰਕ ਹੈ ਇੱਕ ਦੁਨਿਆਵੀ ਬੰਦੇ ਵਿੱਚ ਤੇ ਇੱਕ ਮਹਾਨ ਪਵਿੱਤਰ ਆਤਮਾ ਵਿੱਚ। ਗੁਰੂ ਤੇਗ ਬਹਾਦਰ ਜੀ ਆਪਣੇ ਮਨ ਨੂੰ ਸੰਬੋਧਨ ਕਰਦੇ ਨੇ, ਕਹੋ ਨਾਨਕ ਹਰ ਭਜ ਮਨਾ, ਮਨਾ ਭਜਨ ਕਰ ਹਰੀ ਦਾ, ਉਹਦੇ ਨਾਲ ਪ੍ਰੇਮ ਕਰ, ਉਹਦੇ ਨਾਲ ਮੁਹੱਬਤ ਕਰ। ਮੁਹੱਬਤ ਕਰਨ ਵਾਸਤੇ ਹਰ ਇੱਕ ਧਰਮ ਨੇ ਕਿਹਾ, ਪ੍ਰੇਮ ਕਰਨ ਵਾਸਤੇ ਰੱਬ ਦੇ ਨਾਲ ਹਰ ਇੱਕ ਪੈਗੰਬਰ ਕਹਿੰਦਾ। ਪਰ ਸਭ ਦਾ ਸਵਾਲ ਇਹ ਹੈ ਜੀ, ਪਿਆਰ ਤੇ ਅਸੀਂ ਰੱਬ ਨੂੰ ਕਰਦੇ ਹੀ ਹਾਂ, ਕਿੱਦਾਂ ਦਾ ਪਿਆਰ ਕਰੀਏ ਜਿਹੜਾ ਬਾਰ-ਬਾਰ ਕਹਿੰਦੇ ਹੋ ਵੀ ਰੱਬ ਨੂੰ ਪਿਆਰ ਕਰੋ। ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ, ਜਿਹ ਬਿਧ ਜਲ ਕੋ ਮੀਨ, ਜਿਵੇਂ ਮਛਲੀ ਪਾਣੀ ਦੇ ਨਾਲ ਪਿਆਰ ਕਰਦੀ ਹੈ। ਗੁਰਬਾਣੀ ਦੇ ਵਿੱਚ ਮਛਲੀ ਦਾ ਤੇ ਪਾਣੀ ਦਾ ਉਦਾਹਰਨ ਬਹੁਤ ਵਾਰੀ ਆਇਆ। ਜਿਸ ਤਰ੍ਹਾਂ ਇੱਕ ਸ਼ਬਦ ਆਉਂਦਾ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ, ਜਿਉ ਅਧਕਉ ਤਿਉ ਸੁਖ ਘਣੋ, ਮਨ ਤਨ ਸਾਂਤ ਸਰੀਰ। ਪਾਣੀ ਵਿੱਚ ਹੋਰ ਵੀ ਜੀਵ ਜੰਤੂ ਬੜੇ ਰਹਿੰਦੇ ਆ, ਪਾਣੀ ਹਰ ਇੱਕ ਦੀ ਲੋੜ ਹੈ। ਜੇ ਆਪਾਂ ਇਨਸਾਨਾਂ ਦੀ ਗੱਲ ਕਰੀਏ ਤੇ ਇਨਸਾਨਾਂ ਨੂੰ ਵੀ ਜਿਉਣ ਵਾਸਤੇ ਪਾਣੀ ਚਾਹੀਦਾ। ਪਰ ਤੁਸੀਂ ਇੱਕ ਗੱਲ ਵੇਖੋ, ਜਦੋਂ ਬੰਦੇ ਨੂੰ ਤ੍ਰੇਹ ਲੱਗਦੀ, ਪਿਆਸ ਲੱਗਦੀ, ਉਹ ਪਾਣੀ ਪੀਂਦਾ ਹੈ।
ਪਿਆਸ ਲੱਗੇ, ਪਾਣੀ ਨਾ ਮਿਲੇ, ਉਹ ਤੜਪਦਾ ਹੈ, ਪਾਣੀ ਦੇ ਵਾਸਤੇ ਤਲਾਸ਼ ਕਰਦਾ, ਪਰ ਜਦੋਂ ਪਾਣੀ ਪੀ ਲੈਂਦਾ, ਪਿਆਸ ਬੁਝ ਜਾਂਦੀ ਹੈ, ਮੁੜ ਕੇ ਉਹਦੇ ਸਾਹਮਣੇ ਭਾਵੇਂ ਡਰੰਮ ਪਾਣੀ ਦੇ ਭਰ ਕੇ ਰੱਖ ਦਿਓ, ਉਹ ਪਾਣੀ ਵੱਲ ਵਹਿੰਦਾ ਵੀ ਨਹੀਂ। ਜੇ ਪਿਆਸ ਨਹੀਂ ਤੇ ਬੰਦਾ ਪਾਣੀ ਵੱਲ ਨਹੀਂ ਵਹਿੰਦਾ। ਇਸੇ ਤਰ੍ਹਾਂ ਜੇ ਕੱਛੂ ਹੈ, ਕੱਛੂ ਕੁੰਮਾ ਵੀ ਤੇ ਪਾਣੀ ਵਿੱਚ ਰਹਿੰਦਾ, ਪਰ ਕਈ ਵਾਰੀ ਪਾਣੀ ਨੂੰ ਛੱਡ ਕੇ ਬਾਹਰ ਜਦੋਂ ਜਾਂਦਾ ਤੇ ਪਾਣੀ ਵੱਲ ਮੁੜ ਕੇ ਨਹੀਂ ਵਹਿੰਦਾ। ਪਰ ਮੱਛਲੀ ਦਾ ਉਦਾਹਰਣ ਤਾਂ ਦਿੱਤਾ ਹੈ ਕਿ ਮੱਛਲੀ ਜਿਉਂਦੀ ਵੀ ਪਾਣੀ ਵਿੱਚ ਹੈ ਤੇ ਮੱਛਲੀ ਮਰਦੀ ਵੀ ਪਾਣੀ ਵਿੱਚ ਹੈ। ਪਾਣੀ ਤੋਂ ਬਾਹਰ ਇੱਕ ਖਿਣ ਵੀ ਜਾਵੇ ਤੇ ਤੜਪਦੀ ਬਹੁਤ ਹੈ। ਮਹਾਰਾਜ ਕਹਿੰਦੇ ਨੇ ਤੂੰ ਇਸ ਤਰ੍ਹਾਂ ਪਿਆਰ ਕਰ ਰੱਬ ਨੂੰ ਜਿਵੇਂ ਮੱਛਲੀ ਪਾਣੀ ਨੂੰ ਪਿਆਰ ਕਰਦੀ ਹੈ। ਪਾਣੀ ਨੂੰ ਕਿਉਂ ਪਿਆਰ ਕਰਦੀ ਹੈ ਤੇ ਕਿਸ ਤਰ੍ਹਾਂ ਪਿਆਰ ਕਰਦੀ ਹੈ? ਜਿਉਂ ਅਧਿਕਉ ਤਿਉ ਸੁਖ ਘਣੋ। ਕਹਿੰਦੇ ਜਿੰਨਾ ਜ਼ਿਆਦਾ ਪਾਣੀ ਹੋਵੇ ਨਾ, ਮੱਛਲੀ ਨੂੰ ਚਾਅ ਚੜ੍ਹ ਜਾਂਦਾ। ਜਿੰਨਾ ਜ਼ਿਆਦਾ ਪਾਣੀ ਹੋਵੇ ਮੱਛਲੀ ਨੂੰ ਓਨਾ ਜ਼ਿਆਦਾ ਸੁੱਖ ਮਿਲਦਾ, ਓਨਾ ਜ਼ਿਆਦਾ ਉਹਦਾ ਸਰੀਰ ਸ਼ਾਂਤ ਹੁੰਦਾ। ਬਸ ਇਸ ਤਰ੍ਹਾਂ ਤੂੰ ਮੱਛਲੀ ਦੀ ਤਰ੍ਹਾਂ ਆਪਣੀ ਬਿਰਤੀ ਬਣਾ ਲੈ ਕਿ ਜਿੰਨਾ ਜ਼ਿਆਦਾ ਭਜਨ ਹੋਵੇ, ਜਿੰਨਾ ਜ਼ਿਆਦਾ ਸਿਮਰਨ ਹੋਵੇ, ਜਿੰਨਾ ਜ਼ਿਆਦਾ ਬਾਣੀ ਦਾ ਅਭਿਆਸ ਹੋਵੇ, ਤੈਨੂੰ ਓਨਾ ਜ਼ਿਆਦਾ ਸੁੱਖ ਮਿਲੇ। ਪਰ ਸਾਡੇ ਹਾਲਾਤ ਕੀ ਆ ਵੀ ਆਪਾਂ ਇੱਕ ਜਪਜੀ ਸਾਹਿਬ ਕਰਕੇ ਅੱਕ ਜਾਂਦੇ, ਮੂਲ ਮੰਤਰ ਇੱਕ ਵਾਰ ਜਪਣਾ ਪੈ ਜਾਵੇ ਅੱਕ ਜਾਂਦੇ ਆ, ਤੇ ਫਿਰ ਕਹਿੰਦੇ ਰੱਬ ਨਾਲ ਪਿਆਰ ਹੈ। ਸਤਿਗੁਰੂ ਕਹਿੰਦੇ ਇਸ ਤਰ੍ਹਾਂ ਦਾ ਪਿਆਰ ਨਹੀਂ, ਆਹ ਪਿਆਰ ਕਰ ਕਿ ਜਿੰਨਾ ਜ਼ਿਆਦਾ ਪਾਣੀ ਮੱਛਲੀ ਨੂੰ ਓਨਾ ਜ਼ਿਆਦਾ ਸੁੱਖ। ਬਸ ਇਸੇ ਤਰ੍ਹਾਂ ਤੇਰੇ ਜੀਵਨ ਵਿੱਚ ਜਿੰਨੀ ਜ਼ਿਆਦਾ ਬਾਣੀ ਤੈਨੂੰ ਓਨਾ ਜ਼ਿਆਦਾ ਸੁੱਖ ਮਿਲੇ। ਫਿਰ ਕੇਵਲ ਇੰਨਾ ਹੀ ਨਹੀਂ, ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ ਹੈ, ਮੀਨ ਪਕਰ ਫਾਂਕਿਓ ਅਰ ਕਾਂਟਿਓ, ਰਾਂਧ ਕੀਓ ਬਹੁ ਪਾਨੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਬਿਸਰਿਓ ਪਾਨੀ। ਭਗਤ ਰਵਿਦਾਸ ਜੀ ਮੱਛਲੀ ਤੇ ਪਾਣੀ ਦੀ ਮੁਹੱਬਤ ਸਮਝਾਉਣ ਵਾਸਤੇ ਇੱਕ ਉਦਾਹਰਣ ਦਿੰਦੇ ਆ ਮੱਛਲੀ ਦੇ ਭੋਜਨ ਦਾ। ਜਿਹੜੇ ਮੱਛੀ ਖਾਂਦੇ ਆ ਉਹਨਾਂ ਨੂੰ ਤੇ ਪਤਾ ਹੋਊਗਾ। ਭਗਤ ਰਵਿਦਾਸ ਜੀ ਕਹਿੰਦੇ ਨੇ ਦਰਿਆ ਦੇ ਵਿੱਚੋਂ ਮੀਨ ਪਕਰ ਫਾਂਕਿਓ ਅਰ ਕਾਂਟਿਓ। ਕਹਿੰਦੇ ਜਦੋਂ ਮੱਛਲੀ ਨੂੰ ਪਾਣੀ ਦੇ ਵਿੱਚੋਂ, ਦਰਿਆ ਦੇ ਵਿੱਚੋਂ ਫੜਿਆ ਮਛਿਆਰੇ ਨੇ ਜਾਲ ਪਾ ਕੇ, ਤੇ ਮੱਛਲੀ ਪਾਣੀ ਦੇ ਬਾਹਰ ਆਉਂਦੇ ਤੜਪਣ ਲੱਗ ਪਈ। ਜਦੋਂ ਮੱਛਲੀ ਪਾਣੀ ਤੋਂ ਵੱਖਰੀ ਹੋਈ ਮਰ ਗਈ, ਤੇ ਉਸ ਤੋਂ ਬਾਅਦ ਮੱਛਲੀ ਨੂੰ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਕੇ ਫਿਰ ਉਹਨੂੰ ਰਿੰਨ੍ਹਣਾ ਸ਼ੁਰੂ ਕਰ ਦਿੱਤਾ। ਜਦੋਂ ਮੱਛਲੀ ਨੂੰ ਰਿੰਨ੍ਹਿਆ, ਫਿਰ ਕਹਿੰਦੇ ਖੰਡ ਖੰਡ ਕਰ ਭੋਜਨ ਕੀਨੋ। ਕਹਿੰਦੇ ਉਹਦੇ ਛੋਟੇ-ਛੋਟੇ ਸਰੀਰ ਦੇ ਟੁਕੜੇ ਉਹਨਾਂ ਦਾ ਭੋਜਨ ਕਰ ਲਿਆ। ਹੁਣ ਕਹਿੰਦੇ ਮੱਛਲੀ ਤੇ ਮਰ ਚੁੱਕੀ ਹੈ ਨਾ ਪਾਣੀ ਤੋਂ ਦੂਰ ਹੋ ਕੇ, ਪਰ ਜਦੋਂ ਉਹਦਾ ਭੋਜਨ ਬਣ ਗਿਆ ਸਰੀਰ ਦਾ ਤੇ ਜਿਹਨੇ ਉਸ ਨੂੰ ਖਾਧਾ, ਕਹਿੰਦੇ ਤਊ ਨਾ ਬਿਸਰਿਓ ਪਾਣੀ, ਜਿਹਨੇ ਮੱਛਲੀ ਨੂੰ ਖਾਧਾ, ਮੱਛਲੀ ਖਾਣ ਤੋਂ ਬਾਅਦ ਉਹਨੂੰ ਹੋਰ ਜ਼ਿਆਦਾ ਪਿਆਸ ਲੱਗਣ ਲੱਗ ਪਈ। ਭਗਤ ਰਵਿਦਾਸ ਜੀ ਕਹਿੰਦੇ ਆਹ ਆ ਅਸਲੀ ਪ੍ਰੇਮ, ਜਿਉਂਦਿਆਂ ਵੀ ਪਾਣੀ ਦੀ ਤੜਪ ਹੈ, ਪਰ ਮਰਨ ਤੋਂ ਬਾਅਦ ਜਿਹਦੇ ਪੇਟ ਵਿੱਚ ਗਈ ਉਹਨੂੰ ਵੀ ਪਾਣੀ ਦੀ ਤੜਪ ਲਾ ਦਿੱਤੀ ਕਿ ਉਹ ਬੰਦਾ ਵੀ ਜਿੰਨੀ ਜ਼ਿਆਦਾ ਮੱਛਲੀ ਖਾਵੇ ਓਨਾ ਜ਼ਿਆਦਾ ਪਾਣੀ ਮੰਗਦਾ। ਤੇ ਗੁਰੂ ਸਾਹਿਬ ਕਹਿੰਦੇ ਬੰਦਿਆ ਤੂੰ ਇੱਦਾਂ ਦਾ ਪਿਆਰ ਕਰ ਰੱਬ ਨਾਲ ਕਿ ਜਿਵੇਂ ਮੱਛਲੀ ਪਾਣੀ ਤੋਂ ਬਿਨਾਂ ਤੜਪਦੀ ਹੈ ਨਾ, ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਬਸ ਸਿੱਖ ਵੀ ਬਾਣੀ ਤੋਂ ਬਿਨਾਂ ਤੜਪੇ। ਅੰਮ੍ਰਿਤ ਵੇਲੇ ਕਿਸੇ ਨੂੰ ਕਹਿਣਾ ਨਾ ਪਵੇ ਕਿ ਮੇਰੀ ਅੰਮ੍ਰਿਤ ਵੇਲੇ ਜਾਗ ਕਿਵੇਂ ਖੁੱਲੇ। ਪਿਆਰਿਓ, ਜਦੋਂ ਅੰਦਰ ਤੜਪ ਹੁੰਦੀ ਹੈ, ਜਿਨ੍ਹਾਂ ਦੇ ਅੰਦਰ ਤੜਪ ਹੈ ਉਹਨਾਂ ਨੂੰ ਫਿਰ ਪੁੱਛਣਾ ਨਹੀਂ ਪੈਂਦਾ ਅੰਮ੍ਰਿਤ ਵੇਲੇ ਕਿਵੇਂ ਉੱਠੀਏ। ਭਾਈ ਵੀਰ ਸਿੰਘ ਕਹਿੰਦੇ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ। ਜਿਨ੍ਹਾਂ ਦੇ ਹਿਰਦੇ ਦੇ ਅੰਦਰ ਗੋਬਿੰਦ ਨੂੰ ਮਿਲਣ ਦੀ ਤੜਪ ਹੈ ਉਹ ਤਾਂ ਫਿਰ ਉੱਠਦੇ ਆ। ਪਰ ਜੇ ਆਪਾਂ ਭਜਨ ਨਾ ਕਰੀਏ, ਪ੍ਰੇਮ ਨਾ ਕਰੀਏ, ਮਹਾਰਾਜ ਕਹਿੰਦੇ ਜਨਮ ਅਕਾਰਥ ਕੀਨ। ਦੇਖੋ ਜਨਮ ਮਿਲਿਆ, ਮਨੁੱਖਾ ਦੇਹੀ ਮਿਲੀ ਹੈ, ਅਖੀਰ ਇਹ ਮਨੁੱਖਾ ਦੇਹੀ ਇੱਕ ਦਿਨ ਮਿੱਟੀ ਵਿੱਚ ਮਿੱਟੀ ਹੋ ਜਾਣੀ। ਪਰ ਅਸੀਂ ਇਹ ਨਹੀਂ ਸੋਚਦੇ ਕਿ ਇਹ ਸੰਸਾਰ 'ਤੇ ਆਪਾਂ ਆਏ ਹਾਂ ਤੇ ਇਹ ਸੰਸਾਰ 'ਤੇ ਕਾਹਤੋਂ ਆਏ। ਪਸ਼ੂ ਪੰਛੀਆਂ ਦੀ ਤਰ੍ਹਾਂ ਬਸ ਜਨਮ ਮਿਲਿਆ, ਭੋਜਨ ਖਾ ਲਿਆ, ਸੋ ਲਿਆ, ਤੇ ਜਾਂ ਫਿਰ ਵਾਸ਼ਨਾਵਾਂ ਦੇ ਨਾਲ ਸੰਭੋਗ ਕਰਕੇ ਬੱਚੇ ਪੈਦਾ ਕਰ ਲਏ। ਬੱਚੇ ਪੈਦਾ ਕਰਨ ਤੋਂ ਬਾਅਦ ਬੱਚਿਆਂ ਦੇ ਮੋਹ ਵਿੱਚ ਉਲਝ ਗਏ। ਗੁਰਬਾਣੀ ਕਹਿੰਦੀ ਹੈ ਇਸ ਵਾਸਤੇ ਜਨਮ ਨਹੀਂ ਮਿਲਿਆ, ਜਨਮ ਤੈਨੂੰ ਮਿਲਿਆ ਗੋਬਿੰਦ ਦੀ ਪ੍ਰਾਪਤੀ ਵਾਸਤੇ, ਜਨਮ ਤੈਨੂੰ ਮਿਲਿਆ ਪ੍ਰਮਾਤਮਾ ਦੇ ਪ੍ਰੇਮ ਵਾਸਤੇ, ਜਨਮ ਤੈਨੂੰ ਮਿਲਿਆ ਦਰਗਾਹ ਦੇ ਪਾਂਧੀ ਬਣਨ ਵਾਸਤੇ। ਤੇ ਤੇਰਾ ਹਾਲਾਤ ਕੀ ਹੈ? ਸਾਡੇ ਹਾਲਾਤ ਇਹ ਹੋ ਚੁੱਕੇ ਆ ਕਿ ਸਾਰੇ ਪਾਸਿਓਂ ਮਾਇਆ ਦਾ ਘੇਰਾ ਪੈ ਚੁੱਕਿਆ ਤੇ ਮਾਇਆ ਦੇ ਜਾਲ ਕਰਕੇ ਅਸੀਂ ਪ੍ਰਮਾਤਮਾ ਨੂੰ ਭੁੱਲ ਚੁੱਕੇ ਹਾਂ। ਇਸ ਲਈ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕੋ ਮੀਨ। ਬੰਦਿਆ ਤੇਰਾ ਜਨਮ ਵਿਅਰਥ ਜਾ ਰਿਹਾ ਈ, ਸਾਂਭ ਲਾ ਆਪਣਾ ਜਨਮ ਤੇ ਉੱਠ ਕੇ ਹੰਭਲਾ ਮਾਰ, ਭਗਤੀ ਕਰ, ਪ੍ਰੇਮ ਕਰ, ਜਿਵੇਂ ਮਛਲੀ ਪਾਣੀ ਨੂੰ ਪ੍ਰੇਮ ਕਰਦੀ ਹੈ, ਜਿਵੇਂ ਮਛਲੀ ਪਾਣੀ ਦੇ ਨਾਲ ਮੁਹੱਬਤ ਕਰਦੀ ਹੈ, ਇਸ ਤਰ੍ਹਾਂ ਤੂੰ ਗੋਬਿੰਦ ਦੇ ਨਾਲ ਪ੍ਰੇਮ ਕਰ, ਮੁਹੱਬਤ ਕਰ ਤੇ ਆਪਣਾ ਜਨਮ ਸਫਲਾ ਕਰ।